ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਮੈਂ ਠੀਕ ਠਾਕ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਆਪਾਂ ਦਵਾਂਗੇ ਤੁਹਾਡੇ ਕਮੈਂਟਾਂ ਦੇ ਜਵਾਬ। ਕਮੈਂਟ ਉਹ ਜਿਹੜੇ ਹੁੰਦੇ ਆ ਜਾਣਕਾਰੀ ਵਾਲੇ, ਜਿਹੜੇ ਹੋਰ ਵੀ ਆਪਣੇ ਨਾਲ ਵੀਰ ਭੈਣਾਂ ਜੁੜ ਰਹੇ ਆ ਤੇ ਉਹਨਾਂ ਨੂੰ ਵੀ ਜੇ ਪਤਾ ਲੱਗ ਜੇ ਤਾਂ ਹੀ ਆਪਾਂ ਤੁਹਾਡੇ ਜਿਹੜੇ ਕਮੈਂਟ ਜਾਣਕਾਰੀ ਵਾਲੇ ਹੁੰਦੇ ਆ ਉਹਨਾਂ ਤੇ ਆਪਾਂ ਵੀਡੀਓ ਬਣਾ ਕੇ ਬਣਾਉਂਦੇ ਹੁੰਦੇ ਵੀ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜੇ। ਜਿਹੜੇ ਹੁੰਦੇ ਜ਼ਰੂਰੀ ਆਪਾਂ ਨੂੰ ਤੁਸੀਂ ਪੁੱਛਦੇ ਆ ਵੀ ਪਤਾ ਹੁੰਦਾ ਤੁਹਾਨੂੰ ਜ਼ਰੂਰੀ, ਉਹਨਾਂ ਦਾ ਆਨਸਰ ਜਲਦੀ ਚਾਹੀਦਾ ਵਾ ਜਾਂ ਹਾਂ ਨਾਲ ਹੀ ਹੁੰਦੇ, ਉਹ ਥੱਲੇ ਆਪਾਂ ਰਿਪਲਾਈ ਤੁਹਾਨੂੰ ਉਸ ਹਿਸਾਬ ਨਾਲ ਕਰ ਦਿੰਦੇ ਆ। ਹਾਂਜੀ, ਵੀਡੀਓ ਤੇ ਜਾਣ ਤੋਂ ਪਹਿਲਾਂ ਜਿਨ੍ਹਾਂ ਨੇ ਆਪਣਾ ਚੈਨਲ ਨਹੀਂ ਕੀਤਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਵੀਰ ਭੈਣ ਆਪਣੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਆ, ਲਿਖਿਆ ਹੁੰਦਾ ਜੀ ਬਹੁਤ ਵਧੀਆ ਤੁਹਾਡੀ ਵੀਡੀਓ ਹੁੰਦੀ ਆ, ਤੁਸੀਂ ਜਾਣਕਾਰੀ ਵਾਲੇ ਵੀਡੀਓ ਪਾਉਂਦੇ ਜੀ, ਉਹਨਾਂ ਦਾ ਆਪਾਂ ਦਿਲੋਂ ਧੰਨਵਾਦ ਕਰਦੇ ਹਾਂ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਇੱਕ ਤਾਂ ਪਾਰਲਰ ਦੇ ਕੰਮਾਂ ਬਾਰੇ ਬਹੁਤ ਭੈਣਾਂ ਦੇ ਕਮੈਂਟ ਆਉਂਦੇ ਸੀਗੇ, ਉਹਦੇ ਬਾਰੇ ਆਪਾਂ ਕਿਹਾ ਸੀ ਆਪਾਂ ਵੀਡੀਓ ਬਣਾਵਾਂਗੇ, ਉਹਦੇ ਬਾਰੇ ਜਾਣਕਾਰੀ ਦੇਵਾਂਗੇ ਅਤੇ ਬਾਕੀ ਜਿਹੜੇ ਤੁਹਾਡੇ ਕਮੈਂਟ ਆ ਉਹਨਾਂ ਦੇ ਜਵਾਬ ਦੇਵਾਂਗੇ। ਹਾਂਜੀ, ਇੱਥੇ ਜਿਹੜਾ ਇਟਲੀ ਦਾ ਮੌਸਮ ਆ, ਪਹਿਲਾਂ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦੇ ਹਾਂ ਇੱਥੋਂ ਬਾਰੇ ਵੀ ਬਹੁਤ ਜ਼ਿਆਦਾ ਖਰਾਬ ਆ। ਤਿੰਨ ਚਾਰ ਦਿਨ ਹੋ ਗਏ ਬਹੁਤ ਵੀ ਮਤਲਬ ਮੀਂਹ ਪੈ ਰਿਹਾ ਵਾ ਅਤੇ ਰਾਤ ਦਾ ਤਾਂ ਲਗਾਤਾਰ ਮੀਂਹ ਪੈ ਰਿਹਾ ਵੀ ਇੱਕ ਮਿੰਟ ਵੀ ਨਹੀਂ ਮੀਂਹ ਹਟਿਆ ਗਾ, ਵੀ ਲਗਾਤਾਰ ਵੀ ਰਾਤ ਵੀ ਜਦੋਂ ਮੈਂ ਕੰਮ ਤੋਂ ਆਈ ਹਾਂ ਉਦੋਂ ਵੀ ਪੂਰਾ ਮੀਂਹ ਪਈ ਜਾਂਦਾ ਸੀ, ਗਈ ਹਾਂ ਉਦੋਂ ਵੀ ਮੀਂਹ ਪਈ ਜਾਂਦਾ ਸੀ, ਜਦੋਂ ਬੱਚੇ ਆਏ ਆ ਮਤਲਬ ਮੀਂਹ ਇੱਕ ਮਿੰਟ ਵੀ ਨਹੀਂ ਹਟਿਆ ਗਾ। ਅਤੇ ਇਹਦੇ ਰਹਿੰਦੇ ਹੋਏ ਆਪਾਂ ਹੁਣ ਤੁਹਾਨੂੰ ਥੋੜ੍ਹਾ ਜਿਹਾ ਜਿਹੜੇ ਨਵੇਂ ਵੀਰ ਆਏ ਆ ਉਹਨਾਂ ਨੂੰ ਆਪਾਂ ਕਹਿਣਾ ਵਾ ਵੀ ਤੁਸੀਂ ਵੀ ਕਿਉਂਕਿ ਆਪਣੇ ਇੰਡੀਆ ਅਤੇ ਪਾਕਿਸਤਾਨ ਦੇ ਮੌਸਮ ਨਾਲੋਂ ਇੱਥੇ ਫਰਕ ਆ, ਇੱਥੇ ਮਤਲਬ ਠੰਡ ਜ਼ਿਆਦਾ ਹੁੰਦੀ ਆ ਅਤੇ ਆਪਾਂ ਕਈ ਵਾਰ ਜਦੋਂ ਆਏ ਹੋਏ ਹੁੰਦੇ ਆ ਆਪਾਂ ਨੂੰ ਨਹੀਂ ਇੰਨਾ ਲੱਗਦਾ ਵੀ ਚਲੋ ਵੀ ਉਹ ਉਸ ਹਿਸਾਬ ਨਾਲ ਆਪਾਂ ਕੱਪੜੇ ਪਾਉਂਦੇ ਹਾਂ ਅਤੇ ਉਹਦੇ ਕਰਕੇ ਆਪਾਂ ਵੀਰਾਂ ਨੂੰ ਭੈਣਾਂ ਕਹਿੰਦੇ ਹਾਂ ਵੀ ਚੱਲ ਜਿਹੜੇ ਤਾਂ ਵੀਰ ਕੰਮ 'ਤੇ ਲੱਗੇ ਆ ਜਾਂ ਫਿਰ ਕੰਮ 'ਤੇ ਨਹੀਂ ਜਾਂਦੇ ਜਾਂ ਫਿਰ ਵੈਸੇ ਹੀ ਬਾਹਰ ਘੁੰਮਣ ਫਿਰਨ ਜਾਂਦੇ, ਹਜੇ ਕੰਮ ਨਹੀਂ ਮਿਲਿਆ, ਅਤੇ ਤੁਸੀਂ ਆਪਦਾ ਥੋੜ੍ਹਾ ਜਿਹਾ ਗਰਮ ਕੱਪੜੇ ਪਾ ਕੇ ਅਤੇ ਧਿਆਨ ਨਾਲ ਰਹੋ, ਕਿਉਂਕਿ ਵੀ ਠੰਡ ਜਿਹੜੀ ਆ ਇੱਥੋਂ ਦੀ ਆ ਵੀ ਉਹ ਬਹੁਤ ਜ਼ਿਆਦਾ ਹੈਗੀ ਆ ਵੀ ਖਰਾਬ ਆ। ਜਦੋਂ ਇੱਕ ਵਾਰੀ ਲੱਗ ਜੇ ਵੀ ਬੰਦਾ ਰੁੱਝ ਜੇ ਫਿਰ ਔਖਾ ਹੋ ਜਾਂਦਾ, ਕਿਉਂਕਿ ਹੁਣ ਤੁਹਾਡੇ ਕੋਲੇ ਤਾਂ ਹਜੇ ਇੱਥੋਂ ਦੇ ਡਾਕਟਰੀ ਕਾਰਡ ਵੀ ਨਹੀਂ ਬਣੇਗੇ, ਕਿਉਂਕਿ ਜਦੋਂ ਹਜੇ ਕਿੱਟਾਂ ਜਮ੍ਹਾਂ ਹੋਣਗੀਆਂ ਫਿਰ ਉਹ ਤੋਂ ਬਾਅਦ ਤੁਹਾਡੇ ਡਾਕਟਰੀ ਕਾਰਡ ਮਿਲਣਗੇ। ਓਨਾ ਚਿਰ ਤੁਸੀਂ ਆਪਦਾ ਧਿਆਨ ਰੱਖੋ, ਗਰਮ ਕੱਪੜੇ ਪਾ ਕੇ ਜਿੱਥੇ ਵੀ ਜਾਂਦੇ ਆ, ਕੰਮਾਂ 'ਤੇ ਜਾਂਦੇ ਆ ਅਤੇ ਜਾਂ ਫਿਰ ਕਿਤੇ ਘੁੰਮਣ ਫਿਰਨ ਜਾਂਦੇ ਆ, ਉਹ ਗਰਮ ਕੱਪੜੇ ਪਾ ਕੇ ਜਾਇਆ ਕਰੋ। ਠੀਕ ਆ ਜੀ। ਚਲੋ, ਸਭ ਤੋਂ ਪਹਿਲਾਂ ਜੀ ਆਪਣਾ ਇੱਕ ਕਮੈਂਟ ਸੀਗਾ। ਹਾਂਜੀ ਜੀ, ਮੈਂ ਸਾਲ ਵਾਲੇ ਪੇਪਰਾਂ 'ਤੇ ਹਾਂਜੀ ਆਇਆ ਸੀ ਅਤੇ ਮੈਂ kit ਜਮ੍ਹਾਂ ਹੋ ਗਈ ਆ ਅਤੇ ਮੈਂ ਮੈਨੂੰ ਰਿਸ਼ੀ ਬੁੱਤੇ 'ਤੇ ਮਤਲਬ ਮੈਂ ਕੰਟਰੈਕਟਰ ਕ ਹੋਰ ਕਿਤੇ ਕਰਵਾ ਸਕਦਾ, ਏਜੰਟ ਕਹਿੰਦਾ ਵੀ ਕਹਿੰਦਾ ਵਾ ਕੰਟੈਕਟ ਕਰਵਾ ਸਕਦਾ ਹੈ, ਕੋਈ ਪ੍ਰੋਬਲਮ ਨਹੀਂ, ਜਦੋਂ ਤੇਰੇ ਫਿੰਗਰ ਹੋਏ ਉਦੋਂ ਤੂੰ ਆ ਸਕਦਾ। ਹਾਂਜੀ ਹਾਂਜੀ, ਜਦੋਂ ਤੁਹਾਡੀ kit ਜਮ੍ਹਾਂ ਹੋ ਗਈ ਆ ਅਤੇ ਤੁਸੀਂ ਹੋਰ ਕਿਤੇ ਜਾ ਕੇ ਕੰਮ ਕਰ ਸਕਦੇ ਆ, ਕਿਉਂਕਿ ਤੁਹਾਨੂੰ ਪਤਾ ਇੱਥੇ ਫਿੰਗਰਾਂ ਦੀ ਜਿਹੜੀ ਡੇਟ ਆ ਉਹ ਬਹੁਤ ਮਤਲਬ ਲੰਬੀ ਮਿਲਦੀ ਆ ਅਤੇ ਵੀ ਅੱਗੇ ਜਾ ਕੇ ਮਿਲਦੀ ਆ। ਕੇਰਾਂ ਕਿੱਟਾਂ ਜਮ੍ਹਾਂ ਹੀ ਬਹੁਤ ਹੁਣ ਤਾਂ, ਕਿਉਂਕਿ ਛੁੱਟੀਆਂ ਤੋਂ ਬਾਅਦ ਹੀ ਹੋਣਗੀਆਂ, ਜਿਨ੍ਹਾਂ ਦੀਆਂ ਹੋ ਗਈਆਂ ਠੀਕ ਆ, ਅਤੇ ਕਿਉਂਕਿ ਹੁਣ ਅੱਗੇ ਛੁੱਟੀਆਂ ਆ ਗਈਆਂ ਅਤੇ ਉਹ ਤੋਂ ਬਾਅਦ ਹੋਣਗੀਆਂ ਅਤੇ ਉਹ ਤੋਂ ਬਾਅਦ ਕਿ ਫਿੰਗਰਾਂ ਦੀ ਡੇਟ ਤਾਂ ਬਹੁਤ ਜ਼ਿਆਦਾ ਲ ਅੱਗੇ ਜਾ ਕੇ ਮਿਲ ਰਹੀ ਆ ਅਤੇ ਕੋਈ ਚੱਕਰ ਨਹੀਂ, ਤੁਸੀਂ ਕਿਤੇ ਹੋਰ ਜਾ ਕੇ ਵੀ ਕੰਮ ਕਰ ਸਕਦੇ ਆ। ਹਾਂਜੀ, ਅੱਗੇ ਵੀਰ ਦਾ ਕਮੈਂਟ ਸੀਗਾ ਜੀ, ਮੈਂ ਦਸੰਬਰ ਵਿੱਚ Italy ਆਉਣਾ ਵਾ, ਹੌਲੀਡੇ ਕਦੋਂ ਹੁੰਦੇ ਆ ਅਤੇ ਲਾਸਟ ਵੀਕ ਇਟਲੀ ਵਿੱਚ ਐਂਟਰੀ ਹੋਵੇ ਅਤੇ ਪੇਪਰ ਜਮ੍ਹਾਂ ਹੋ ਸਕਦੇ ਇੱਕ ਸਾਲ ਵਾਲੇ? ਹਾਂਜੀ ਵੀਰ ਜੀ, ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਵੀ ਹੌਲੀਡੇਜ਼। ਹੌਲੀਡੇ ਹੈਗੇ ਆ ਜਿਹੜੇ ਹੁਣ ਪੰਦਰਾਂ ਤਰੀਕ ਤੋਂ ਸਟਾਰਟ ਆ, ਛੇ ਜਨਵਰੀ, ਪੰਦਰਾਂ ਦਸੰਬਰ ਤੋਂ ਸਟਾਰਟ ਆ ਅਤੇ ਛੇ ਜਨਵਰੀ ਤੱਕ ਆ ਵੀ ਛੁੱਟੀਆਂ ਵਾ। ਉਦੋਂ ਤੱਕ ਇੱਥੇ ਕੋਈ ਵੀ ਜਿਹੜਾ ਸਰਕਾਰੀ ਕੰਮ ਆ ਉਹ ਨਹੀਂ ਹੋਣਾ ਗਾ, ਨਾ ਕੁਛ ਜਮ੍ਹਾਂ ਹੋਣਾ ਵਾ ਅਤੇ ਨਾ ਕੁਛ ਵੇਖਣਾ। ਮਤਲਬ ਜਿਹੜੇ ਦਫ਼ਤਰ ਆ, ਕੋਈ ਵੀ ਸਰਕਾਰੀ ਕੀ ਕੋਈ ਵੀ ਪ੍ਰਾਈਵੇਟ ਵੀ ਜਿਹੜੇ ਇੱਥੋਂ ਵਾਲੇ ਕੰਮ ਆ, ਉਹ ਵੀ ਮੁਸ਼ਕਲ ਹੁੰਦਾ, ਉਹ ਵੀ ਨਹੀਂ ਹੁੰਦੇ, ਕਿਉਂਕਿ ਇਹ ਜਿਹੜਾ ਇੱਥੇ ਹੁਣ ਮੇਨ ਫੇਸ ਦਾ ਜਿਹੜਾ ਤਿਉਹਾਰ ਆਪਾਂ ਇਹਨਾਂ ਨੂੰ ਕਹਿ ਦਿੰਦੇ ਹਾਂ ਕ੍ਰਿਸਮਸ ਦਾ ਅਤੇ ਨਵੇਂ ਸਾਲ ਦਾ, ਉਹ ਇਹਨਾਂ ਲਈ ਮੇਨ ਹੁੰਦਾ ਵਾ, ਸਭ ਤੋਂ ਵੱਡਾ ਹੁੰਦਾ, ਗ੍ਰੈਂਡ ਹੁੰਦਾ। ਉਹਦੇ ਲਈ ਵੀ ਮਤਲਬ ਇਹ ਉਦੋਂ ਨਾ ਤਾਂ ਉਹਨਾਂ ਦਿਨਾਂ 'ਚ ਕੋਈ ਕੰਮ ਕਰਦੇ ਆ, ਕਿਉਂਕਿ ਇਹ ਉਦੋਂ ਆਪਦੀ ਫੈਮਿਲੀ ਨਾਲ ਰਹਿੰਦੇ ਆ, ਉਹਨਾਂ ਨਾਲ ਟਾਈਮ ਸਪੈਂਡ ਕਰਦੇ ਆ, ਜਾਂਦੇ ਆ, ਆਉਂਦੇ ਆ, ਖਾਂਦੇ ਪੀਂਦੇ ਆ, ਘੁੰਮਦੇ ਆ, ਕੋਈ ਬਾਹਰ ਜਾਂਦੇ ਆ। ਜਿੰਨੇ ਵੀ ਸਰਕਾਰੀ ਜਾਂ ਇੱਥੇ ਕੰਮ ਕਰਦੇ ਆ, ਜਿੰਨੇ ਵੀ ਆਪ ਮਤਲਬ ਦਫ਼ਤਰ ਆ, ਉਹ ਸਾਰੇ ਬੰਦ ਹੁੰਦੇ ਆ ਅਤੇ ਉਹਦੇ ਰਹਿੰਦੇ ਹੋਏ ਨਾ ਤਾਂ ਤੁਹਾਡੇ ਮਤਲਬ ਨਹੀਂ kit ਜਮ੍ਹਾਂ ਹੋਣੀ। ਬਾਕੀ ਆਪਾਂ ਗੱਲ ਕਰਦੇ ਵੀ ਜੇ ਆਉਂਦੇ ਸਾਰ ਆਉਂਦੇ ਸਾਰ ਇੱਥੇ ਕੋਈ ਵੀ ਪੇਪਰ ਨਹੀਂ ਬਣਦਾ। ਸਭ ਤੋਂ ਪਹਿਲਾਂ ਤਾਂ ਪਿੱਕ ਭੇਜਣੀ ਪੈਂਦੀ ਆ, ਮੇਲ ਭੇਜਣੀ ਪੈਂਦੀ ਆ, ਉਹ ਤੋਂ ਬਾਅਦ ਜਿਹੜਾ ਪੇਪਰਾਂ ਦਾ ਪ੍ਰੋਸੈਸ ਉਹ ਸ਼ੁਰੂ ਹੁੰਦਾ। ਜੇ ਤੁਸੀਂ ਦਸੰਬਰ 'ਚ ਆ ਵੀ ਰਹੇ ਆ ਲਾਸਟ ਵੀਕ 'ਤੇ, ਉਹ ਤੋਂ ਬਾਅਦ ਜਿਹੜਾ ਤੁਹਾਡਾ ਜਨਵਰੀ ਛੇ ਸੱਤ ਤੋਂ ਸੱਤ ਅੱਠ ਤਰੀਕ ਤੋਂ ਬਾਅਦ ਜਿਹੜਾ, ਉਹ ਤੋਂ ਬਾਅਦ ਹੀ ਤੁਹਾਡਾ ਕੋਈ ਜਿਹੜਾ ਪੇਪਰਾਂ ਦਾ ਪ੍ਰੋਸੈਸ ਆ ਉਹ ਸ਼ੁਰੂ ਹੋਊਗਾ। ਅਤੇ ਕਿਉਂਕਿ ਆਉਂਦੇ ਸਾਰ ਇੱਥੇ ਛੁੱਟੀਆਂ ਵਾ, ਛੁੱਟੀਆਂ ਤੋਂ ਵਿੱਚ ਤੁਹਾਨੂੰ ਦੱਸਿਆ ਵਾ ਵੀ ਇੱਥੇ ਕੋਈ ਵੀ ਕੰਮ ਨਹੀਂ ਹੁੰਦਾ ਗਾ ਅਤੇ ਉਹ ਤੋਂ ਬਾਅਦ ਹੀ ਆ ਜਿਹੜੇ ਕੰਮ ਉਹ ਸਟਾਰਟ ਹੋਣਗੇ। ਹਾਂਜੀ, ਨਮਸਤੇ ਸਿਸਟਰ ਜੀ, ਮੈਂ ਇੱਥੇ ਇਟਲੀ ਆ ਰਿਹਾ ਵਾਂ, ਮੇਰੀ kit ਜਮ੍ਹਾਂ ਹੋ ਜੂਗੀ? ਹਾਂਜੀ ਹਾਂਜੀ, kit ਜਦੋਂ ਤੁਸੀਂ ਕਿਸੇ ਪੇਪਰ 'ਤੇ ਆ ਰਹੇ ਆ, ਨੌ ਮਹੀਨੇ ਵਾਲੇ 'ਤੇ ਆ ਰਹੇ ਆ ਜਾਂ ਸਾਲ ਵਾਲਿਆਂ 'ਤੇ ਆ ਰਹੇ ਆ, ਜੇ ਵੀ ਤੁਹਾਡੀ ਮਾਲਕ ਨਾਲ ਗੱਲ ਹੋਈ ਆ ਫਿਰ ਤਾਂ ਤੁਹਾਡੀ kit ਹਰ ਹਾਲਤ 'ਚ ਜਮ੍ਹਾਂ ਹੋਊਗੀ। ਜੇ ਤੁਸੀਂ ਮਤਲਬ ਐਂਟਰੀ ਦੀ ਗੱਲ ਕਰਕੇ ਆਏ ਆ ਵੀ ਅਸੀਂ ਐਂਟਰੀ ਵੀਜ਼ਾ ਵਾ, ਵੀ ਤੁਹਾਡੀ ਉਸ ਹਿਸਾਬ ਨਾਲ ਗੱਲ ਹੋਊਗੀ। ਵੈਸੇ ਉਹ ਪੇਪਰ ਤਾਂ ਉਹੀ ਹੁੰਦੇ ਆ ਵੀ ਜਿਹੜੇ ਐਂਟਰੀ ਵਾਲੇ ਵੀ ਹੁੰਦੇ ਆ, ਮਤਲਬ ਭਰੇ ਤਾਂ ਉਹ ਵੀ ਨੌ ਮਹੀਨੇ ਵਾਲੇ ਹੁੰਦੇ ਆ, ਬਸ ਉਹ ਥੋੜ੍ਹੀ ਜਿਹੀ ਮਾਲਕ ਵੀ ਕਹਿੰਦੇ ਨੇ ਵੀ ਉਹਦਾ ਆਪਣੇ ਗੱਲ ਜਿਹਨੇ ਵੀ ਭਰਾਈ ਹੁੰਦੀ ਆ, ਗੱਲ ਕੀਤੀ ਹੁੰਦੀ ਆ ਐਂਟਰੀ ਦੀ, ਉਹ ਮਾਲਕ ਫਿਰ ਕੋਈ ਟੈਨਸ਼ਨ ਨਹੀਂ ਲੈਂਦਾ, ਆਪਣੀ ਕੋਈ kit ਨਹੀਂ ਜਮ੍ਹਾਂ ਕਰਵਾਉਂਦਾ ਗਾ ਅਤੇ ਉਹ ਬਸ ਐਂਟਰੀ ਆ ਕੇ ਐਂਟਰੀ ਦਵਾ ਕੇ ਅਤੇ ਬਸ ਮਾਲਕ ਦਾ ਕੰਮ ਖਤਮ। ਅਤੇ ਬਾਕੀ ਜੇ ਆਪਾਂ ਨੌ ਮਹੀਨੇ ਵਾਲੇ 'ਤੇ ਵੀ ਆਏ ਹਾਂ ਫਿਰ ਵੀ kit ਜਮ੍ਹਾਂ ਹੋਊਗੀ, ਜੇ ਆਪਾਂ ਸਾਲ ਵਾਲੇ ਪੇਪਰਾਂ 'ਤੇ ਆਏ ਹਾਂ ਫਿਰ ਵੀ ਜਿਹੜੀ ਆਪਣੀ ਆ ਉਹ kit ਜਮ੍ਹਾਂ ਹੋਊਗੀ। ਬਾਕੀ ਜੀ ਅਪੁਆਇੰਟਮੈਂਟਾਂ ਬਾਰੇ ਵੀਰ ਬਹੁਤ ਪੁੱਛ ਰਹੇ ਆ ਬਈ ਇੰਡੀਆ ਨਹੀਂ ਮਿਲਦੀਆਂ ਗੀਆਂ, ਉਹ ਆਪਾਂ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਹੋਇਆ ਹੀ ਆ ਵੀ ਤੁਸੀਂ ਕਿਸੇ ਨਾਲ ਏਜੰਟ ਨਾਲ ਜਾਂ ਕਿਸੇ ਨੂੰ ਜਾਣ ਪਛਾਣ ਵਾਲੇ ਨਾਲ ਗੱਲ ਕਰਕੇ ਜੇ ਕੋਸ਼ਿਸ਼ ਆਪ ਕਰ ਸਕਦੇ ਆ ਤਾਂ ਚੁੱਕ ਲਿਓ। ਇੱਕ ਕਮੈਂਟ ਹੋਰ ਸੀਗਾ, ਉਹ ਕਿੱਥੇ ਚਲਿਆ ਗਿਆ? ਮੈਂ ਕਿਹਾ ਸੀ ਉਹ ਵੀ ਜਾਣਕਾਰੀ ਵਾਲਾ ਵਾ ਅਤੇ ਆਪਾਂ ਤੁਹਾਨੂੰ ਉਹਦੇ ਲਈ ਵੀ ਦੇਵਾਂਗੇ, ਉਹਦਾ ਵੀ ਆਪਾਂ ਆਨਸਰ ਤੁਹਾਨੂੰ ਦੇਵਾਂਗੇ।
ਹਾਂਜੀ, ਇੱਕ ਕਮੈਂਟ ਸੀਗਾ ਜੀ, ਭੈਣੇ ਕੋਈ ਚੰਗੇ ਵਕੀਲ ਦਾ ਨੰਬਰ ਸੈਂਡ ਕਰਿਓ, ਇਟਲੀ ਵਿੱਚ ਕੋਈ ਹੈ, ਬਹੁਤ ਲੋੜ ਆ। ਮੇਰੇ ਡੈਡੀ ਇਟਲੀ ਗਏ ਆ, ਉੱਥੇ ਉਹਨਾਂ ਨੇ ਸੈਂਜਾ ਲਵੋਰੋ Soggiorno ਲੈਣੀ ਆ, ਏਜੰਟ ਨੇ ਪੇਪਰ ਬਣਾ ਕੇ ਨਹੀਂ ਦਿੱਤੇ, ਇਸ ਲਈ ਲੋੜ ਆ ਜੀ, ਨੰਬਰ ਦੇ ਕਰਿਓ ਭੈਣੇ ਪਲੀਜ਼। ਹਾਂਜੀ, ਪਹਿਲਾਂ ਤਾਂ ਆਪਾਂ ਤੁਹਾਨੂੰ ਇੱਥੇ ਇਹ ਦੱਸ ਦਿੰਨੇ ਆ ਵੀ ਜਿਹੜੀ ਸੈਂਜਾ Soggiorno ਆ ਵੀ ਆਪਾਂ ਕਿਵੇਂ ਲੈ ਸਕਦੇ ਆ ਤੇ ਕਿਹੜੇ ਹਾਲਾਤਾਂ 'ਚ ਆਪਾਂ ਨੂੰ ਉਹ ਜਿਹੜੀ Soggiorno ਆ ਉਹ ਮਿਲਦੀ ਆ। ਹਾਂਜੀ, ਜਿਹੜੀ ਸੈਂਜਾ Soggiorno ਆ ਇਹ ਹੁੰਦੀ ਆ ਵੀ ਇੱਕ ਤਾਂ ਆਪਾਂ ਨੂੰ ਉਦੋਂ ਮਿਲਦੀ ਆ ਵੀ ਜਦੋਂ ਆਪਾਂ ਕਿਤੇ ਕੰਮ ਕਰਦੇ ਹੁੰਦੇ ਆ ਜਾਂ ਆਪਾਂ ਆਪਣੀ ਮਰਜ਼ੀ ਨਾਲ ਕੰਮ ਛੱਡ ਦਿੰਦੇ ਆ ਜਾਂ ਆਪਾਂ ਨੂੰ ਮਾਲਕ ਕੰਮ ਤੋਂ ਕੱਢ ਦਿੰਦਾ ਵਾ, ਅਤੇ ਉਸ ਟਾਈਮ ਆਪਾਂ ਇਹ ਜਾ ਕੇ ਉੱਥੇ ਆਪਣੀ Soggiorno ਖਤਮ ਹੋਣ ਵਾਲੀ ਹੁੰਦੀ ਆ, ਆਪਾਂ ਅਪਲਾਈ ਕਰਦੇ ਹਾਂ ਵੀ ਆਪਾਂ ਵੀ ਪਹਿਲਾਂ ਕੰਮ ਕਰ ਕੀਤਾ ਵਾ, ਉਹਦੇ ਲਈ ਆਪਾਂ ਆਪਣੇ ਜਿਹੜੇ ਪਿਛਲੇ ਪਾਗੇ ਬੂਸ 'ਤੇ ਆਪਣਾ ਕੰਤਰਾਤੋ ਹੋਇਆ ਹੁੰਦਾ ਉਹ ਨਾਲ ਲਾ ਕੇ ਆਪਾਂ ਉਹ Soggiorno ਲਈ ਅਪਲਾਈ ਕਰਦੇ ਹਾਂ ਅਤੇ ਉਹ ਆਪਾਂ ਨੂੰ ਘੱਟੋ ਘੱਟ ਸਾਲ ਦੀ ਆਪਾਂ ਨੂੰ Soggiorno ਮਿਲਦੀ ਆ, ਹੈ ਨਾ। ਦੂਜਾ ਇਹ ਸ਼ਰਤ ਇਹ ਹੁੰਦੀ ਆ ਵੀ ਜਿਵੇਂ ਆਪਾਂ ਜਿਹੜੇ ਮਾਲਕ ਕੋਲੇ ਆਪਾਂ ਆਉਣਾ ਵਾ, ਉਹ ਮਾਲਕ ਕਹਿ ਦੇਵੇ ਮੇਰੇ ਕੋਲ ਇਹਨਾਂ ਲਈ ਕੰਮ ਹੈ ਨਹੀਂ ਗਾ, ਉਹ ਮਾਲਕ ਨਾਲ ਜਾਵੇ ਅਤੇ ਉੱਥੇ ਆਪਣੇ ਨਾਲ ਵੀ ਮਤਲਬ ਆਪਣੀ ਗੱਲਬਾਤ ਕਰੇ ਵੀ ਮੇਰੇ ਕੋਲ ਕੰਮ ਹੈ ਨਹੀਂ ਗਾ ਇਹਨਾਂ ਨੂੰ ਦੇਣ ਵਾਸਤੇ, ਅਤੇ ਉਸ ਟਾਈਮ ਆਪਾਂ ਨੂੰ ਉਹ Soggiorno ਮਿਲਦੀ ਆ। ਜਿਵੇਂ ਤੀਜੀ ਸ਼ਰਤ, ਜਿਵੇਂ ਤੁਸੀਂ ਆਖਿਆ ਬਈ ਮਾਲਕ ਵੀ ਜਦ ਮਾਲਕ ਮੁੱਕਰ ਹੀ ਗਿਆ, ਉਹਨੇ ਜਾਣਾ ਕੀ ਆ। ਇੱਥੇ ਆਪਾਂ ਨੂੰ ਹੁੰਦਾ ਵੀ ਜੇ ਆਪਾਂ ਉਹ Soggiorno ਲੈਣੀ, ਉਹਦੇ ਲਈ ਆਪਾਂ ਨੂੰ ਵਕੀਲ ਕਰਨਾ ਪੈਂਦਾ। ਵਕੀਲ ਦਾ ਹੁਣ ਜਿਵੇਂ ਹੁਣ ਤੁਸੀਂ ਕਿਸ ਏਰੀਏ 'ਚ ਆ, ਹੈ ਨਾ, ਉਹ ਆਪਾਂ ਨੂੰ ਹੁਣ ਪਤਾ ਨਹੀਂ, ਤੁਸੀਂ ਦੱਸਿਆ ਨਹੀਂ ਗਾ ਤੁਹਾਡੇ ਡੈਡੀ ਕਿ ਕਿਸ ਇਲਾਕੇ 'ਚ ਕਿੱਥੇ ਆਏ ਹੋਏ ਆ, ਅਤੇ ਉੱਥੇ ਵੀ ਮਤਲਬ ਜਿਵੇਂ ਹੁਣ ਆਪਣਾ ਵਕੀਲ ਆ, ਸਾਡਾ ਵਕੀਲ ਆ, ਇਹ ਤੋਂ ਅਸੀਂ ਆਪਾਂ ਇਕੱਲੀ ਸਲਾਹ ਲੈ ਸਕਦੇ ਹਾਂ ਨਾ ਵੀ ਕੀ ਕਰੀਏ ਜਾਂ ਕਿੱਦਾਂ ਵਾ, ਜਾਂ ਜਿਹੜੇ ਆਪਣੇ ਇੱਥੇ ਸਾਡੇ ਕੰਮ ਆ ਉਹ ਕਰਵਾ ਸਕਦੇ ਹਾਂ। ਹੁਣ ਤੁਸੀਂ ਕਿਸ ਇਲਾਕੇ 'ਚ ਆ, ਜੇ ਆਪਾਂ ਤੁਹਾਨੂੰ ਵਕੀਲ ਦਾ ਨੰਬਰ ਵੀ ਦੇਵਾਂਗੇ ਅਤੇ ਉਹ ਤੁਹਾਨੂੰ ਸਿਰਫ ਸਲਾਹ ਦੇ ਸਕਦਾ ਵਾ। ਅਤੇ ਬਾਕੀ ਜਿੱਥੇ ਤੁਸੀਂ ਹੈਗੇ ਆ, ਜਿਸ ਏਰੀਏ 'ਚ ਤੁਸੀਂ ਹੈਗੇ ਆ, ਉੱਥੇ ਤੁਸੀਂ ਕੋਈ ਵਧੀਆ ਵਕੀਲ ਲੱਭੋ। ਚਲੋ ਜੇ ਤੁਹਾਡੇ ਡੈਡੀ ਨਵੇਂ ਆ, ਤੁਹਾਨੂੰ ਉੱਥੋਂ ਬਾਰੇ ਉਹਨਾਂ ਨੂੰ ਹਜੇ ਨਹੀਂ ਪਤਾ, ਬੋਲੀ ਨਹੀਂ ਆਉਂਦੀ, ਵਕੀਲ ਨਾਲ ਗੱਲਬਾਤ ਮਤਲਬ ਵੀ ਨਹੀਂ ਕਰ ਸਕਦੇ, ਕੋਈ ਆਪਣੇ ਇੱਥੇ ਪੰਜਾਬੀ ਵੀਰ ਬਹੁਤ ਆਪਣੇ ਇੱਥੇ ਵਧੀਆ, ਤੁਹਾਨੂੰ ਪਤਾ ਹੀ ਆਪਾਂ ਪੰਜਾਬੀ ਇੱਕ ਦੂਜੇ ਦੀ ਹੈਲਪ ਕਰਨ ਲਈ ਸਭ ਤੋਂ ਅੱਗੇ ਹੁੰਦੇ ਹਾਂ। ਅਤੇ ਕਿਸੇ ਪੰਜਾਬੀ ਵੀਰ ਕੋਈ ਫੈਮਿਲੀ ਪਹਿਲਾਂ ਵੀਰ ਕੋਈ ਰਹਿੰਦਾ ਹੋਊਗਾ ਕੋਈ ਟਾਈਮ ਦਾ, ਅਤੇ ਜਾਂ ਕੋਈ ਨਵਾਂ ਜਿਹਨੂੰ ਬੋਲੀ ਆਉਂਦੀ ਹੋਊਗੀ, ਅਤੇ ਉਹਦੇ ਨਾਲ ਤੁਸੀਂ ਕੰਟੈਕਟ ਕਰਕੇ ਜਾਂ ਕੋਈ ਉਹਨਾਂ ਦਾ ਵਕੀਲ ਹੋਊਗਾ ਉਹਨਾਂ ਤੋਂ ਵੀ ਉਹ ਵਕੀਲ ਦੇ ਨਾਲ ਤੁਸੀਂ ਗੱਲਬਾਤ ਕਰੋ ਅਤੇ ਵੀ ਵਕੀਲ ਚਲੋ ਥੋੜ੍ਹੀ ਜਿਹੀ ਆਪਦਾ ਜਿੰਨਾ ਕੁ ਵੀ ਲਊਗਾ ਪੈਸੇ, ਅਤੇ ਵੀ ਮਤਲਬ ਤੁਹਾਡੇ ਨਾਲ ਜਾ ਕੇ ਵੀ ਸਾਰੀ ਤੁਹਾਨੂੰ ਦੱਸ ਜੂਗਾ ਵੀ ਇਸ ਤਰ੍ਹਾਂ ਇਹਦੇ ਕੋਲੇ ਮਤਲਬ ਵਕੀਲ ਇਹਦਾ ਵੀ ਜਾਂ ਮੁੱਕਰ ਗਿਆ, ਮਤਲਬ ਮਾਲਕ ਮੁੱਕਰ ਗਿਆ ਜਾਂ ਉਹਦੇ ਕੋਲ ਕੰਮ ਹੈ ਨਹੀਂ ਜਾਂ ਕਿੱਦਾਂ, ਇਸ ਕਰਕੇ ਉਹ ਤੁਹਾਡੀ ਮਤਲਬ ਜਮ੍ਹਾਂ ਹੋ ਜੂਗੀ ਅਤੇ ਜਿਹੜੀ ਤੁਹਾਨੂੰ ਸਾਲ ਦੀ ਘੱਟੋ ਘੱਟ ਸਾਲ ਦੀ Soggiorno ਉਹ ਮਿਲ ਜੂਗੀ।
ਹਾਂਜੀ, ਅੱਗੇ ਸੀ ਦੀਦੀ ਜੀ ਇਟਲੀ ਤੋਂ ਕਿੰਨੀ ਪੇਮੈਂਟ ਮਿਲਦੀ ਆ, ਦੱਸਿਓ ਜ਼ਰੂਰ। ਇਹਦੇ ਬਾਰੇ ਤਾਂ ਜੀ ਆਪਾਂ ਹੁਣ ਦੇਖੋ ਜੀ ਕੰਮਾਂ ਦਾ ਹਿਸਾਬ ਕਿਤਾਬ ਹੁੰਦਾ ਨਾ ਬਈ ਕਿੰਨੀ ਆਪਾਂ ਨੂੰ ਪੇਮੈਂਟ ਮਿਲਦੀ ਹੈ ਇਟਲੀ 'ਚ ਆਇਆ ਨੂੰ। ਵੈਸੇ ਜਿੱਥੋਂ ਤੱਕ ਆਪਾਂ ਦੱਸਦੇ ਹਾਂ ਵੀ ਜਿਹੜੇ ਵੀ ਨਵੇਂ ਵੀਰ ਆ ਜਿਹੜੇ ਆਉਂਦੇ ਆ, ਵੀ ਹਜ਼ਾਰ ਤੋਂ ਸਟਾਰਟਿੰਗ ਹੁੰਦੀ ਆ, ਹਜ਼ਾਰ ਕੁ ਤੋਂ ਸਟਾਰਟਿੰਗ ਹੁੰਦੀ ਆ। ਬਾਕੀ ਹੌਲੀ ਹੌਲੀ ਕੰਮ ਦੇ ਹਿਸਾਬ ਨਾਲ ਅਤੇ ਵੀ ਜਿਵੇਂ ਆਪਾਂ ਨੂੰ ਬੋਲੀ ਆਉਂਦੀ ਆ ਜਾਂ ਕੰਮ ਦੇ ਹਿਸਾਬ ਨਾਲ ਵੀ ਕੀ ਕੰਮ ਆ ਜਾਂ ਘੰਟਿਆਂ ਦੇ ਹਿਸਾਬ ਨਾਲ ਆ, ਅਤੇ ਉਹ ਜਿਹੜੇ ਆਪਣੇ ਪੈਸੇ ਵਧੀ ਜਾਂਦੇ, ਵੀ ਹਜ਼ਾਰ ਤੋਂ ਤਾਂ ਸਟਾਰਟਿੰਗ ਹੁੰਦੀ ਹੁੰਦੀ ਆ। ਬਾਕੀ ਇੱਥੇ ਅੱਡੋ ਅੱਡ ਏਰੀਆ ਦਾ, ਇਲਾਕਿਆਂ ਦਾ ਹਿਸਾਬ ਆ, ਕਿਤੇ ਵੀ ਮਤਲਬ ਜ਼ਿਆਦਾ ਵੀ ਮਿਲਦੇ ਆ, ਵੀ ਕਿਤੇ ਵੀ ਘੱਟ ਵੀ ਮਿਲਦੇ ਆ। ਅਤੇ ਇਹਦੇ ਬਾਰੇ ਆਪਾਂ ਜ਼ਿਆਦਾ ਤਾਂ ਤੁਹਾਨੂੰ ਡਿਟੇਲ 'ਚ ਤਾਂ ਨਹੀਂ ਦੱਸ ਸਕਦੇ, ਬਸ ਇੰਨਾ ਕੁ ਅੰਦਾਜ਼ਾ ਵੀ ਹੈਗਾ ਵੀ ਘੱਟੋ ਜਿਹੜੇ ਨਵੇਂ ਬੰਦੇ ਆਏ ਆ, ਘੱਟੋ ਘੱਟ ਉਹਨਾਂ ਨੂੰ ਹਜ਼ਾਰ ਰੁਪਈਆ ਤਾਂ ਮਿਲਦਾ, ਹਜ਼ਾਰ ਤੋਂ ਸਟਾਰਟਿੰਗ ਹੁੰਦੀ ਆ। ਬਾਕੀ ਇੰਡੀਆ 'ਚ ਆ ਤੁਸੀਂ, ਪਾਕਿਸਤਾਨ 'ਚ ਆ, ਅਤੇ ਉਹ ਬਾਕੀ ਤੁਸੀਂ ਆਪ ਹੀ ਗੁਣਾ ਕਰ ਲਿਓ ਵੀ ਆਪਣੇ ਇੰਡੀਆ ਅਤੇ ਪਾਕਿਸਤਾਨ ਵਿੱਚ ਕਿੰਨੇ ਬਣਦੇ ਆ। ਹਾਂਜੀ, ਬਾਕੀ ਜਿਹੜੇ ਵੀਰ, ਇੱਕ ਵੀਰ ਆ ਜੀ ਮੈਂ ਹਾਂਜੀ ਇੱਕ ਵੀਰ ਆ ਜੀ, ਮੈਂ ਦੁਬਈ ਤੋਂ ਆਉਣਾ ਇਟਲੀ, ਮੈਂ ਆ ਸਕਦਾ? ਹਾਂਜੀ ਹਾਂਜੀ ਆ ਸਕਦੇ ਹਾਂ, ਦੁਬਈ ਤੋਂ ਵੀ ਬਹੁਤ ਆਏ ਆ ਇੱਧਰ। ਉੱਧਰ ਵੀ ਆਪਣੇ ਇੱਕ ਵੀਰ ਆ ਜਿਹੜਾ ਉਹ ਪਹਿਲਾਂ ਦੋ ਆ, ਹਾਂਜੀ ਦੋ ਵੀਰ ਉੱਧਰ ਆਪਣੇ ਪਹਿਲਾਂ ਉਹ ਦੁਬਈ 'ਚ ਹੀ ਸੀਗੇ, ਦੁਬਈ 'ਚੋਂ ਹੀ ਉਹਨਾਂ ਨੇ ਪੇਪਰ ਭਰਵਾਏ ਅਤੇ ਉਹ ਤੋਂ ਬਾਅਦ ਜਦੋਂ ਉਹਨਾਂ ਦਾ ਮਤਲਬ ਪੇਪਰ ਨਿਕਲੇ, ਫਿਰ ਉਹ ਦੁਬਈ 'ਚੋਂ ਇੰਡੀਆ ਚਲੇ ਗਏ, ਫਿਰ ਆਪਣਾ ਪੇਪਰ ਵਰਕ ਉੱਥੋਂ ਕੰਪਲੀਟ ਕਰਵਾ ਕੇ ਬਾ ਫਿਰ ਇੱਥੇ ਇਟਲੀ ਆਏ। ਹਾਂਜੀ, ਕਮੈਂਟ ਤਾਂ ਹੋਰ ਆ, ਪਰ ਹੋਰ ਵੀ ਜ਼ਿਆਦਾ ਵਾ, ਪਰ ਆਪਾਂ ਉਹਨਾਂ ਦੇ ਆਨਸਰ ਆਪਾਂ ਫੇਰ ਦੇਵਾਂਗੇ ਅਗਲੀ ਵੀਡੀਓ 'ਚ। ਆਪਾਂ ਮੇਨ ਥੋੜ੍ਹੀ ਜਿਹੀ ਗੱਲ ਕਰਦੇ ਹਾਂ, ਕਿਉਂਕਿ ਉਹ ਤੋਂ ਬਾਅਦ ਮੇਰਾ ਵੀ ਟਾਈਮ ਹੋ ਜਾਣਾ, ਮੈਂ ਕੰਮ 'ਤੇ ਜਾਣਾ। ਮੇਨ ਕੰਮ ਗੱਲ ਆਪਾਂ ਜਿਹੜੀ ਆਪਾਂ ਪਾਰਲਰ ਦੇ ਵੀ ਮਤਲਬ ਭੈਣਾਂ ਦੇ ਬਹੁਤ ਕਮੈਂਟ ਆਉਂਦੇ ਸੀਗੇ, ਇੱਕ ਵੀਰ ਦਾ ਵੀ ਆਇਆ ਸੀ ਵੀ ਸਾਨੂੰ ਪਾਰਲਰ ਦੇ ਕੰਮ ਬਾਰੇ ਦੱਸਿਓ ਵੀ ਇਟਲੀ 'ਚ ਪਾਰਲਰ ਦਾ ਕੰਮ ਆਪਣਾ ਚੱਲ ਸਕਦਾ, ਅਸੀਂ ਕਰ ਸਕਦੇ ਹਾਂ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਣਾ। ਅਤੇ ਇਹਦੇ ਰਹਿੰਦੇ ਪਹਿਲਾਂ ਆਪਾਂ ਸਭ ਤੋਂ ਤੁਹਾਨੂੰ ਇੱਕ ਕਮੈਂਟ ਦੱਸਦੇ ਹਾਂ ਵੀਰ ਦਾ ਸੀਗਾ, ਉਹਦੇ ਬਾਰੇ ਆਪਾਂ ਪਹਿਲਾਂ ਜਾਣਕਾਰੀ ਦਿੰਦੇ ਹਾਂ। ਵੀਰ ਦਾ ਕਮੈਂਟ ਸੀਗਾ ਜੀ, ਮੈਂ ਸੈਲੂਨ ਦੇ ਕੰਮ 'ਚ ਆ ਕੇ ਲੱਗ ਸਕਦਾ, ਮੈਂ ਕਟਿੰਗ ਦਾ ਕੰਮ ਜਾਣਦਾ। ਹਾਂਜੀ ਵੀਰ ਜੀ, ਇੱਥੇ ਮਤਲਬ ਤੁਸੀਂ ਤੁਹਾਨੂੰ ਕੰਮ ਮਿਲ ਸਕਦਾ ਵਾ, ਵੈਸੇ ਸਿਰਫ ਜੋਬ ਦੇ ਤੌਰ 'ਤੇ। ਜੇ ਤੁਸੀਂ ਆਪਦਾ ਦੱਸੋਗੇ ਵੀ ਮੈਂ ਉੱਥੇ ਕੰਮ ਕਰਦਾ ਸੀ, ਵਧੀਆ ਇੱਦਾਂ ਸੀਗਾ, ਫਿਰ ਤੁਸੀਂ ਸਾ ਇੱਥੇ ਤੁਹਾਨੂੰ ਕੰਮ ਮਿਲ ਜੂਗਾ, ਤੁਹਾਨੂੰ ਜੋਬ ਮਿਲ ਜੂਗੀ ਅਤੇ ਤੁਹਾਡਾ ਇੱਕ ਦੋ ਦਿਨ ਪ੍ਰੋਵਾ ਲੈਣਗੇ। ਜੇ ਤੁਸੀਂ ਵਾਕਈ ਵਧੀਆ ਕੰਮ ਕਰਦੇ ਆ ਤਾਂ ਤੁਹਾਨੂੰ ਜੋਬ ਮਿਲ ਜੂਗੀ, ਇਹਦੇ ਵਿੱਚ ਨਹੀਂ ਹੈਗੀ ਕੋਈ ਵੱਡੀ ਗੱਲ। ਜੇ ਤੁਸੀਂ ਇੱਕ ਸੋਚਦੇ ਆ ਵੀ ਮੈਂ ਆਪਦਾ ਕੰਮ ਖੋਲ੍ਹ ਲੂੰਗਾ, ਉਹਦੇ ਲਈ ਮਤਲਬ ਤੁਹਾਨੂੰ ਟਾਈਮ ਲੱਗੂਗਾ, ਪਹਿਲਾਂ ਤੁਹਾਨੂੰ ਪੇਪਰ ਬਣਾਉਣੇ ਪੈਣਗੇ ਅਤੇ ਉਹ ਤੋਂ ਬਾਅਦ ਤੁਹਾਡੇ ਮਤਲਬ ਕੁਛ ਬੈਂਕ ਬੈਲੈਂਸ ਵੀ ਹੋਣਾ ਚਾਹੀਦਾ, ਫਿਰ ਉਹਦੇ ਬਾਅਦ ਲਾਇਸੈਂਸ ਅਪਲਾਈ ਕਰੋਗੇ ਉਹ ਮਿਲੂਗਾ, ਉਹ ਤੋਂ ਬਾਅਦ ਤੁਸੀਂ ਆਪਦੀ ਕੋਈ ਸ਼ੋ ਦੁਕਾਨ ਆਪਣੀ ਖੋਲ੍ਹ ਸਕਦੇ ਆ। ਹਾਂਜੀ, ਅੱਗੇ ਭੈਣਾਂ ਦਾ ਜਿਹੜਾ ਕਮੈਂਟ ਸੀਗਾ ਪਾਰਲਰ ਦਾ ਕੰਮ ਬਾਰੇ, ਭੈਣਾਂ ਨੂੰ ਆਪਾਂ ਵੀ ਦੇਖੋ ਜੀ, ਜੇ ਆਪਾਂ ਕਹੀਏ ਵੀ ਆਪਾਂ ਇੱਧਰ ਆ ਕੇ ਆਪਣਾ ਪਾਰਲਰ ਖੋਲ੍ਹ ਸਕਦੇ ਹਾਂ ਜਾਂ ਦੁਕਾਨ, ਇਹਦੇ ਲਈ ਆਪਾਂ ਨੂੰ ਵੀ ਉਹੀ ਪ੍ਰੋਸੈਸ ਆ ਵੀ ਮਤਲਬ ਪਹਿਲਾਂ ਤਾਂ ਆ ਕੇ ਆਪਾਂ ਨੂੰ ਇੱਥੇ ਪੇਪਰ ਵਰਕ ਆਪਣਾ ਕਰਾਉਣਾ ਪਊਗਾ, ਉਸ ਤੋਂ ਬਾਅਦ ਵੀ ਆਪਾਂ ਨੂੰ ਲਾਇਸੈਂਸ ਵਗੈਰਾ ਲੈ ਕੇ ਅਤੇ ਉਸ ਤੋਂ ਬਾਅਦ ਜਿਹੜੇ ਆਪਾਂ ਇੱਥੇ ਚੱਲਣ ਦੀ ਗੱਲ ਕਰਦੇ ਹਾਂ, ਇਹ ਆਪਾਂ ਇੰਨਾ ਨਹੀਂ ਕਹਿ ਸਕਦੇ ਗੇ ਨਾ ਵੀ ਆਪਣਾ ਚੱਲਣ। ਜੇ ਆਪਾਂ ਕਹੀਏ ਵੀ ਅੰਡੇ ਆਇਆ ਕਰਨਗੇ ਵੀ ਨਹੀਂ, ਮੈਨੂੰ ਜਿੱਥੋਂ ਤੱਕ ਲੱਗਦਾ ਉਹਨਾਂ ਦਾ ਜਿਹੜਾ ਹਿਸਾਬ ਕਿਤਾਬ ਆ ਉਹ ਅਲੱਗ ਆ ਆਪਣੇ ਇੰਡੀਆ ਨਾਲੋਂ। ਜਿਹੜਾ ਉਹਨਾਂ ਦੇ ਮਤਲਬ ਪਾਰਲਰ ਆ ਇੱਥੋਂ ਦੇ, ਆਪਾਂ ਚਲੋ ਜਾਂਦੇ ਹਾਂ, ਪਤਾ ਹੀ ਆ, ਅਤੇ ਉਹ ਸਾਰੇ ਅਲੱਗ ਆ ਸਾਰਾ ਕੁਛ। ਕਟਿੰਗ ਵਗੈਰਾ ਚਲੋ ਸੇਮ ਹੈਗੀ ਆ ਅਤੇ ਬਾਕੀ ਥੋੜ੍ਹਾ ਵੈਕਸਿੰਗ ਵਗੈਰਾ ਚਲੋ ਆਪਾਂ ਜ਼ਿਆਦਾ ਤਾਂ ਇੱਥੇ, ਕਿਉਂਕਿ ਵੀਰ ਵੀ ਇਹ ਵੀਡੀਓ ਆਪਣੀ ਸੁਣਦੇ ਆ, ਅਤੇ ਵੀ ਆਪਾਂ ਤੁਹਾਨੂੰ ਸਿਰਫ ਤੁਹਾਨੂੰ ਇੰਨਾ ਹੀ ਕਵਾਂਗੇ ਵੀ ਉਹਨਾਂ ਦਾ ਅਤੇ ਆਪਣੇ ਪਾਰਲਰਾਂ ਦਾ ਜਿਹੜਾ ਹਿਸਾਬ ਕਿਤਾਬ ਆ ਬਹੁਤ ਅਲੱਗ ਆ। ਬਾਕੀ ਜਿਵੇਂ ਹੁਣ ਜਿਸ ਏਰੀਏ 'ਚ ਆਪਾਂ ਆਉਣਾ ਵਾ, ਉੱਥੇ ਆਪਣੇ ਪੰਜਾਬੀ ਵੀਰ ਭੈਣ ਭਰਾ ਪਾਕਿਸਤਾਨੀ ਹੈ ਨਾ ਜੇ ਰਹਿੰਦੇ ਆ, ਅਤੇ ਉੱਥੇ ਆਪਾਂ ਜਿਵੇਂ ਉੱਥੇ ਤਾਂ ਚਲੋ ਆਪਾਂ ਆਪਣੇ ਘਰੇ ਵੀ ਕੰਮ ਚਲਾ ਸਕਦੇ। ਜਿਵੇਂ ਇੱਕ ਇੱਥੇ ਮੇਰੀ ਫਰੈਂਡ ਆ ਲੇਚੇ, ਅਤੇ ਉਹਨੇ ਆਪਦਾ ਕੰਮ ਚਲਾਇਆ ਹੋਇਆ ਵਾ ਅਤੇ ਵਧੀਆ ਆਪਦਾ। ਜਿੰਨੇ ਅਸੀਂ ਇੰਡੀਅਨ ਆ ਆਪਾਂ ਜਾਂ ਪਾਕਿਸਤਾਨ ਆ, ਉਹਦੇ ਕੋਲੇ ਚਲੋ ਆਪਾਂ ਜਾਂਦੇ ਹਾਂ, ਅਤੇ ਨਾਲ ਇੱਦਾਂ ਨਹੀਂ ਗਾ ਵੀ ਆਪਾਂ ਇਕੱਲਾ ਇਸੇ ਕੰਮ 'ਤੇ ਵੀ ਮਤਲਬ ਉਹ ਨਾਲ ਹੋਰ ਵੀ ਕੰਮ ਕਰਦੇ ਆ। ਚਲੋ ਆਪਾਂ ਨੂੰ ਜਿਹੜੇ ਹੋਰ ਵੀ ਕੰਮ ਮਿਲਦਾ ਵਾ ਆਪਾਂ ਕਰ ਸਕਦੇ ਹਾਂ। ਅਤੇ ਪਰ ਇੱਦਾਂ ਇਹਦੇ ਵਿੱਚ ਇਹ ਆ ਵੀ ਆਪਾਂ ਐਂ ਨਹੀਂ ਵੀ ਆਪਾਂ ਆਪਦੇ ਅਲੱਗ ਕਿਤੇ ਰੋਡ 'ਤੇ ਜਾਂ ਕਿਤੇ ਵੀ ਮਤਲਬ ਲਿਖ ਕੇ ਲਾ ਕੇ ਵੀ ਆਪਣੀ ਸਾਡੀ ਪਾਰਲਰ ਦੀ ਸ਼ੋਪ ਆ, ਜਿਵੇਂ ਸੈਲੂਨ ਆ, ਅਤੇ ਆਪਾਂ ਖੋਲ੍ਹ ਸ ਇੱਦਾਂ ਨਹੀਂ ਖੋਲ੍ਹ ਸਕਦੇ ਆਪਾਂ ਲਾਇਸੈਂਸ ਤੋਂ ਬਗੈਰਾ। ਘਰੇ ਹੀ ਮਤਲਬ ਆਪਾਂ ਉਹਨਾਂ ਕੁ ਸਮਾਨ ਰੱਖ ਕੇ ਚਲੋ ਮਾੜਾ ਮੋਟਾ ਚਲਾ ਸਕਦੇ ਹਾਂ। ਜਿੰਨੀਆਂ ਕੁ ਫੈਮਲੀਆਂ ਹੋਣਗੀਆਂ ਚਲੋ ਆਪਣੇ ਕੋਲ ਆ ਜਾਂਦੀਆਂ, ਕਰਵਾ ਕੇ ਕੰਮ ਕਰਵਾ ਲੈਂਦੇ ਆ। ਅਤੇ ਮਤਲਬ ਆਪਾਂ ਆਉਂਦੇ ਸਾਰ, ਹਾਂ ਤੁਸੀਂ ਜੇ ਕਿਸ ਸ਼ਹਿਰ 'ਚ ਆ, ਤੁਸੀਂ ਕਿਸ ਏਰੀਏ 'ਚ ਆ, ਮਤਲਬ ਜੇ ਉੱਥੇ ਕੋਈ ਹੈਗਾ ਹਾਂ ਪਾਰਲਰ, ਤੁਸੀਂ ਆਪਦਾ ਦੱਸ ਕੇ ਹੋ ਸਕਦਾ ਤੁਹਾਨੂੰ ਜੋਬ। ਪਰ ਇਹਦੇ ਵਿੱਚ ਮੈਂ ਪਰ ਪੰਜਾਹ ਪਰਸੈਂਟ ਹੀ ਕਹਿ ਸਕਦੀ ਹਾਂ ਵੀ ਆਪਾਂ ਨੇ ਇੱਥੇ ਜੋਬ ਵੀ ਵੀ ਨਹੀਂ ਮਿਲ ਮਿਲਦੀ ਗੀ ਪਾਰਲਰਾਂ 'ਚ, ਕਿਉਂਕਿ ਇਹਨਾਂ ਦਾ ਹਿਸਾਬ ਬਹੁਤ ਅਲੱਗ ਆ ਸਾਰੇ ਕਾਸੇ ਦਾ। ਅਤੇ ਇਹ ਥੋੜ੍ਹਾ ਜਿਹਾ ਆਪ ਤੁਸੀਂ ਆਪਦਾ ਕੰਮ ਇੱਥੇ ਆਪਦਾ ਚਲਾ ਸਕਦੇ ਆ, ਉਹ ਵੀ ਆਪਣੇ ਆਪਣੇ ਹੋ ਸਕਦਾ ਵੀ ਨਾਲ ਹੁੰਦੇ ਆ ਜਿਹੜੇ ਆਪਣੇ ਨੇੜੇ ਤੇੜੇ ਇਟਾਲੀਅਨ ਫੈਮਲੀਆਂ ਰਹਿੰਦੀਆਂ, ਉਹਨਾਂ ਨੂੰ ਆਪਣਾ ਕੋਈ ਕੰਮ ਪਸੰਦ ਆ ਜਾਵੇ, ਆਪਾਂ ਤੋਂ ਕਰਵਾ ਸਕਦੇ ਆ। ਐਡੀ ਕੋਈ ਖਾਸ ਵੱਡੀ ਗੱਲ ਵੀ ਨਹੀਂ। ਬਾਕੀ ਤੁਹਾਨੂੰ ਨੇਲ ਥਰੈਡਿੰਗ ਵਗੈਰਾ ਸਾਰੇ ਕਾਸੇ ਦਾ ਇਹਨਾਂ ਦਾ ਅਲੱਗ ਆ। ਵੈਸੇ ਜਿਹੜਾ ਨੇਲ ਆਰਟਸ ਆ, ਜੇ ਆਪਾਂ ਉਹ ਤੁਹਾਨੂੰ ਮੈਂ ਇੱਕ ਵੀਡੀਓ 'ਚ ਅੱਗੇ ਵੀ ਦੱਸਿਆ ਸੀਗਾ, ਜੇ ਉਹ ਕੰਮ ਆਪਾਂ ਸਿੱਖ ਲਈਏ ਉਹ ਇੱਥੇ ਬਹੁਤ ਜ਼ਿਆਦਾ ਚੱਲਦਾ ਵਾ, ਅਤੇ ਉਹ ਆਪਾਂ ਮਤਲਬ ਇੱਥੇ ਕਰ ਵੀ ਸਕਦੇ ਹਾਂ, ਆਸੇ ਪਾਸੇ ਨੇੜੇ ਵਾਲਿਆਂ ਦੇ ਵੀ ਕਰ ਸਕਦੇ ਹਾਂ। ਹਾਂਜੀ, ਪਾਰਲਰ ਦਾ ਕੰਮ ਤਾਂ ਮੇਰਾ ਵੀ ਸਿੱਖਿਆ ਹੋਇਆ ਸੀ, ਮੈਂ ਵੀ ਇੰਡੀਆ 'ਚ ਸਿੱਖ ਕੇ ਆਈ ਸੀਗੀ, ਪਾਰਲਰ ਦਾ ਵੀ ਸਿੱਖ ਕੇ ਆਈ ਸੀਗੀ, ਡਰਾਈਵਿੰਗ ਵੀ ਸਿੱਖੀ ਸੀ, ਗੱਡੀ ਦਾ ਵੀ, ਪਰ ਇੱਥੇ ਕੁਛ ਵੀ ਨਹੀਂ ਚੱਲਿਆ ਗਾ ਹੈ ਨਾ। ਉਹ ਤਾਂ ਵੀ ਚਲੋ ਚੱਲਣਾ ਕਿੱਥੇ ਸੀਗਾ। ਅਤੇ ਉਦੋਂ ਬਾਅਦ ਚਲੋ ਮੈਨੂੰ ਕੰਮ ਮਿਲ ਗਿਆ, ਮੈਂ ਆਪਦਾ ਕਰਨ ਲੱਗ ਗਈ। ਅਤੇ ਉਹ ਜਿਹੜੇ ਆਪ ਡਰਾਈਵਿੰਗ ਆ ਉਹ ਵੀ ਆਪਣਾ ਇਟਲੀ ਉੱਥੇ ਇੰਡੀਆ 'ਚ ਆਪਣੀ ਚਲੋ ਸਿੱਖੀ, ਆਪਣੇ ਕੋਲ ਉਹ ਠੀਕ ਆ, ਆਪਾਂ ਸਿੱਖਿਆ, ਆਪਾਂ ਨੂੰ ਮਤਲਬ ਕੰਮ ਆ ਜਾਂਦਾ ਕੋਈ ਵੀ ਕੰਮ ਸਿੱਖਿਆ। ਅਤੇ ਪਰ ਇੱਥੇ ਆ ਕੇ ਆ ਜਿਹੜੀ ਲਾਇਸੈਂਸ ਲੈਣ ਦੀ ਬਹੁਤ ਵੱਡੀ ਪ੍ਰੋਬਲਮ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਬੋਲੀ ਆਉਣੀ ਚਾਹੀਦੀ ਆ। ਬੋਲੀ ਜਦੋਂ ਆਪਾਂ ਸਿੱਖਦੇ ਹਾਂ ਹੈ ਨਾ, ਅਤੇ ਉਦੋਂ ਬਾਅਦ ਆਪਾਂ ਨੂੰ ਪੜ੍ਹ ਕੇ ਫਿਰ ਇੱਥੇ ਪੇਪਰ ਦੇ ਕੇ ਫਿਰ ਆਪਾਂ ਕਿਤੇ ਜਦੋਂ ਪਾਸ ਹੁੰਦੇ ਹਾਂ, ਉਹਦੇ ਲਈ ਬੋਲੀ ਸਿੱਖਣ ਲਈ ਥੋੜ੍ਹਾ ਜਿਹਾ ਪੇਪਰ ਦੇਣ ਲਈ ਹੈ ਨਾ, ਲਾਇਸੈਂਸ ਦਾ ਪਤੈਂਤੇ ਕਰਨ ਲਈ। ਚਲੋ ਕਲਾਸਾਂ ਵੀ ਲਾਉਂਦੇ ਆ ਹੈ ਨਾ, ਕਈ ਵੀਰ ਭੈਣਾਂ ਲਾਈ ਜਾਂਦੇ, ਉਹਦੇ ਲਈ ਥੋੜ੍ਹਾ ਜਿਹਾ ਆਪਾਂ ਨੂੰ ਟਾਈਮ ਲੱਗ ਜਾਂਦਾ। ਇੱਦਾਂ ਨਹੀਂ ਆਪਾਂ ਵੀ ਇੰਡੀਆ ਤੋਂ ਆਉਂਦੇ ਸਾਰ ਹੀ ਇੱਧਰ ਆਪਾਂ ਆਪਦੀ ਜਾਂ ਗੱਡੀ ਚਲਾ ਸਕਦੇ ਹਾਂ, ਐਂ ਨਹੀਂ ਹੁੰਦਾ ਗਾ, ਅਤੇ ਉਹਦੇ ਲਈ ਆਪਾਂ ਨੂੰ ਟਾਈਮ ਲੱਗਦਾ ਵਾ। ਬਾਕੀ ਇੱਕ ਭੈਣ ਦਾ ਸੀਗਾ ਵੀ ਸਟਿ ਸਟਿਚਿੰਗ ਦਾ ਕੰਮ ਮੈਂ ਜਾਣਦੀ ਹਾਂ, ਵੀ ਮੇਰਾ ਇੱਧਰ ਆ ਕੇ ਕੰਮ ਚੱਲ ਸਕਦਾ? ਨਹੀਂ ਭੈਣ ਜੀ, ਉਹ ਵੀ ਇੱਥੇ ਮਤਲਬ ਐਂ ਨਹੀਂ ਗਾ ਵੀ ਤੁਸੀਂ, ਪਹਿਲੀ ਗੱਲ ਤਾਂ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਜਿੰਨੇ ਕੁ ਆਪਣੇ ਪੰਜਾਬੀ ਵੀ ਰਹਿੰਦੇ ਆ, ਭੈਣਾਂ ਰਹਿੰਦੀਆਂ, ਤਕਰੀਬਨ ਹੀ ਆਪਾਂ ਜਦੋਂ ਇੰਡੀਆ ਤੋਂ ਕੱਪੜੇ ਜਾਂ ਕਿਸੇ ਰਾਹੀਂ ਮੰਗਵਾਉਂਦੇ ਹਾਂ ਜਾਂ ਕੋਰੀਅਰ ਕਰਵਾਉਂਦੇ ਹਾਂ, ਉਹ ਸਟਿਚਿੰਗ ਕਰਵਾ ਕੇ ਮੰਗਵਾਉਂਦੇ ਹਾਂ ਨਾ। ਅਤੇ ਦੂਜੀ ਗੱਲ, ਇੱਥੇ ਜਦੋਂ ਕੱਪੜੇ ਜੇ ਆਪਾਂ ਇੱਥੋਂ ਲੈਣੇ ਨਹੀਂ ਅਤੇ ਸਵਾਉਣੇ ਕੀ ਕਿੱਥੋਂ ਆ? ਇੱਥੇ ਵੀ ਮਤਲਬ ਹੈ ਨਹੀਂ ਗੀਆਂ ਉਹ ਸ਼ੋਪਾਂ ਆਪਣੇ ਵੀ, ਜਿਹੜੀਆਂ ਹੈਗੀਆਂ ਵੀ ਆ ਵੀ ਜਿੱਥੋਂ ਆਪਣੇ ਇੰਡੀਅਨ ਕੱਪੜੇ ਮਿਲਦੇ ਆ, ਜਿਵੇਂ ਆਪਣੇ ਹੋਰ ਕੰਟਰੀਆਂ 'ਚ ਹੈਗੀਆਂ, ਕੈਨੇਡਾ ਅਮਰੀਕਾ 'ਚ, ਅਤੇ ਪਰ ਇੱਥੇ ਹੈ ਨਹੀਂ। ਇੱਥੇ ਹੈਗੀਆਂ ਵੀ ਜਿਨ੍ਹਾਂ ਨੇ ਆਪਣੇ ਪੰਜਾਬੀ ਮਤਲਬ ਵੀਰਾਂ ਨੇ ਜਾਂ ਪਾਕਿਸਤਾਨੀਆਂ ਨੇ ਆਪਣਿਆਂ ਨੇ ਖੋਲ੍ਹੀਆਂ ਵਾ, ਅਤੇ ਉਹ ਮੈਂ ਮਤਲਬ ਇੰਨਾ ਨਹੀਂ ਕੋਈ ਕਰਦਾ ਜਿੱਥੋਂ ਤੱਕ ਆਪਾਂ ਵੇਖਦੇ ਹਾਂ। ਆਪਾਂ ਨੂੰ ਹੋਰ ਏਰੀਏ ਦਾ ਨਹੀਂ ਪਤਾ ਗਾ। ਤਕਰੀਬਨ ਹੁਣ ਤਾਂ ਸਾਰੇ ਕੋਰੀਅਰ ਮੰਗਵਾ ਲੈਂਦੇ ਆ ਅਤੇ ਜਾਂ ਫਿਰ ਆਪਾਂ ਜਦੋਂ ਵੀ ਮਤਲਬ ਜਦੋਂ ਕੋਈ ਆਉਂਦਾ ਉਦੋਂ ਮੰਗਵਾਉਂਦੇ, ਸਟਿਚਿੰਗ ਕਰਵਾ ਕੇ ਮੰਗਵਾਉਂਦੇ। ਜੇ ਇੱਥੋਂ ਆਪਾਂ ਵੀ ਲੈਂਦੇ ਵੀ ਆ ਕੋਈ ਮਤਲਬ ਕੋਈ ਜੇ ਇੱਦਾਂ ਦੀ ਡਰੈਸ ਵਗੈਰਾ ਕੋਈ ਲੈ ਲੈਂਦਾ, ਜਿਵੇਂ ਅਨਸਟਿਚਿੰਗ ਕੱਪੜਾ ਤਾਂ ਨਹੀਂ ਕੋਈ ਲੈਂਦਾ ਗਾ, ਅਤੇ ਨਾ ਹੀ ਮੈਨੂੰ ਲੱਗਦਾ ਕੋਈ ਆਪਣੇ ਨੇੜੇ ਤੇੜੇ ਤਾਂ ਨਹੀਂ ਗੀ ਕੋਈ ਸ਼ੋਪ ਹੈਗੀ, ਮੈਨੂੰ ਮਤਲਬ ਜਿੱਥੋਂ ਤੱਕ ਨੌਲੇਜ ਆ ਵੀ ਨਹੀਂ ਹੈਗੀ ਗੀ ਅਤੇ ਨਹੀਂ ਮਿਲਦੇ। ਬਸ ਬਾਕੀ ਜਿਹੜੇ ਏਰੀਏ 'ਚ ਤੁਸੀਂ ਆਉਣਾ ਵਾ, ਉੱਥੋਂ ਤੁਸੀਂ ਪਤਾ ਕਰਕੇ ਵੀ ਚਲੋ ਜਦੋਂ ਤੁਸੀਂ ਇੱਧਰ ਆ ਗਏ ਵੀ ਉਸ ਹਿਸਾਬ ਨਾਲ ਜੇ ਤੁਹਾਡਾ ਕੰਮ ਚੱਲ ਗਿਆ ਤਾਂ ਚਲਾ ਵੀ ਸਕਦੇ ਹੋ ਤੁਸੀਂ ਵੀ, ਕੋਈ ਇੱਦਾਂ ਪਰ ਇਹ ਨਹੀਂ ਵੀ ਕੋਈ ਸੂਟ ਲੈ ਕੇ ਆਪਾਂ ਨੂੰ ਬਾਅਦ 'ਚ ਸਟਿਚਿੰਗ ਲਈ ਫੜਾਵੇ, ਅਤੇ ਵੀ ਇਹ ਆਪਣਾ ਜ਼ਿਆਦਾ ਕੰਮ ਨਹੀਂ ਵੈਸੇ ਇੱਥੇ ਚੱਲ ਸਕਦਾ ਗਾ। ਇਹ ਮਾੜਾ ਮੋਟਾ ਵੀ ਚਲੋ ਕਿਤੇ ਕਤਾਈ ਕੋਈ ਆਇਆ ਕੀਤਾ ਆਪਾਂ ਸਟਿਚਿੰਗ ਜਾਂ ਆਪਣਾ ਕਰ ਸਕਦੇ ਹਾਂ, ਆਪਣਾ ਕੰਮ ਚਲਾ ਸਕਦੇ ਹਾਂ, ਮਤਲਬ ਆਪਦਾ ਜਿਵੇਂ ਘਰੇ ਕੋਈ ਕਿਤੋਂ ਲੈ ਕੇ ਆਪਾਂ ਨੂੰ ਜਦੋਂ ਮਿਲ ਗਿਆ, ਆਪਾਂ ਆਪ ਸਟਿਚਿੰਗ ਕਰਕੇ ਪਾ ਸਕਦੇ ਹਾਂ। ਅਤੇ ਪਰ ਜੇ ਤੁਸੀਂ ਕਹੋਗੇ ਵੀ ਮੇਰਾ ਇਹ ਕੰਮ ਚੱਲ ਜੂਗਾ ਵੀ ਜਾਂ ਮੈਂ ਇਹਦੇ ਜ਼ਿਆਦਾ ਵੀ ਮਤਲਬ ਇੱਥੇ ਆ ਕੇ ਇਹਦੇ ਤੋਂ ਕਮਾਈ ਕਰ ਲੂੰਗੀ ਵੀ, ਇੱਦਾਂ ਤਾਂ ਵੈਸੇ ਮੈਨੂੰ ਤਾਂ ਨਹੀਂ ਲੱਗਦਾ, ਅਤੇ ਵੈਸੇ ਮੈਂ ਸੁਣਿਆ ਵੀ ਨਹੀਂ ਗਾ ਵੀ ਕੋਈ ਯਾਰ ਸਟਿਚਿੰਗ ਦਾ ਕੰਮ ਇੱਥੇ ਵੀ ਚੱਲੀ ਜਾਂਦਾ ਵਾ। ਅਤੇ ਬਾਕੀ ਆਪਾਂ ਨੂੰ ਇਹਦੇ ਬਾਰੇ ਜਿੰਨੀ ਕੁ ਨੌਲੇਜ ਸੀ ਆਪਾਂ ਦੱਸਿਆ। ਬਾਕੀ ਹੋਰ ਵੀ ਆਪ ਕਿਸੇ ਏਰੀਏ 'ਚੋਂ ਆਪਣੀਆਂ ਭੈਣਾਂ ਆਪਣੀਆਂ ਵੀਡੀਓ ਆਉਂਦੀਆਂ ਹੋਈਆਂ ਅਤੇ ਉਹ ਥੱਲੇ ਕਮੈਂਟ 'ਤੇ ਜ਼ਰੂਰ ਆਪਾਂ ਨੂੰ ਰਿਪਲਾਈ ਕਰਕੇ ਦੱਸਿਓ ਵੀ ਜਾਂ ਜਿੱਥੇ ਤੁਸੀਂ ਜੇ ਰਹਿੰਦੇ ਆ ਉੱਥੇ ਤੁਹਾਡਾ ਕੰਮ ਜਾਂ ਚੱਲਦਾ ਵਾ, ਸਟਿਚਿੰਗ ਦਾ ਚੱਲਦਾ ਵਾ, ਜਾਂ ਵੀ ਇੱਦਾਂ ਆਪਣੇ ਕੱਪੜੇ ਆ ਜਿਹੜੇ ਇੰਡੀਅਨ ਮਿਲਦੇ ਆ, ਵੀ ਕੋਈ ਆਪਾਂ ਸਟਿਚਿੰਗ ਦਾ ਕੰਮ ਇੱਥੇ ਚਲਾਇਆ ਹੋਇਆ ਵਾ, ਵੀ ਉਹ ਤੁਸੀਂ ਦੱਸਿਓ ਤਾਂ ਕਿ ਆਪਣੀ ਭੈਣ ਜਿਹੜੀ ਕਮੈਂਟ ਕਰਕੇ ਆਪਾਂ ਨੂੰ ਪੁੱਛਿਆ ਉਹਦੀ ਹੈਲਪ ਹੋ ਸਕੇ। ਠੀਕ ਹੈ ਜੀ, ਇਹ ਆਪਣੀ ਸੀਗੀ ਅੱਜ ਦੀ ਵੀਡੀਓ। ਅਤੇ ਬਾਕੀ ਜਿਹੜੇ ਵੀ ਵੀਰਾਂ ਭੈਣਾਂ ਦੇ ਹੋਰ ਕਮੈਂਟ ਰਹਿ ਗਏ ਅਤੇ ਉਹ ਆਪਾਂ ਕੋਈ ਗੱਲ ਨਹੀਂ ਅਗਲੀ ਵੀਡੀਓ 'ਚ ਬਣਾ ਕੇ ਤੁਹਾਡੇ ਨਾਲ ਆਪਾਂ ਨਾਲ ਤਾਂ ਹੋਰ ਵੀ ਭੈਣਾਂ ਨੂੰ ਪਤਾ ਲੱਗ ਜੂਗਾ ਅਤੇ ਉਹ ਆਪਾਂ ਜ਼ਰੂਰ ਰਿਪਲਾਈ ਕਰਾਂਗੇ। ਅੱਜ ਬਸ ਮੈਂ ਤਿੰਨ ਚਾਰ ਹੀ ਕਮੈਂਟ ਸੀਗੇ, ਮੈਂ ਕਿਹਾ ਨਾਲ ਚਲੋ ਪਾਰਲਰ ਦੇ ਕੰਮਾਂ ਬਾਰੇ ਭੈਣਾਂ ਦੇ ਬਹੁਤ ਕਮੈਂਟ ਆ ਰਹੇ ਸੀ, ਮੈਂ ਕਿਹਾ ਆਪਾਂ ਉਹ ਦੱਸ ਦਿੰਦੇ ਹਾਂ ਨਾਲੇ ਅਤੇ ਨਾਲੇ ਆਪਾਂ ਚਲੋ ਇਹ ਵੀਡੀਓ ਬਣਾ ਕੇ ਕਮੈਂਟਾਂ ਦੇ ਆਨਸਰ ਦੇ ਦਿੰਦੇ ਹਾਂ। ਠੀਕ ਹੈ ਜੀ, ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। Bye bye.